ਕੀ ਗੱਲ ਆ, ਬੜਾ ਚੁੱਪ ਕਰਕੇ ਬੈਠੀ ਆ?
ਕੀ ਦੱਸਾਂ ਤੁਹਾਨੂੰ।
ਹੂੰ।
ਸੋਚਣ ਡਈ ਹਾਂ, ਸੋਚਣ ਮਨ 'ਚ ਕਦੀ ਕੁਛ ਆਉਂਦਾ, ਕਦੀ ਕੁਛ ਆਉਂਦਾ।
ਕੀ ਸੋਚਣ ਡਈ?
ਮੈਂ ਜਿੱਦਣ ਦਾ ਪਿੰਦਰ ਹੋ ਕੇ ਗਿਆ ਨਾ, ਪਤਾ ਨਹੀਂ ਮੇਰੇ ਮਨ ਜਿਹੜਾ ਨਾ ਉਡੂ ਉਡੂ ਕਰਦਾ ਰਹਿੰਦਾ, ਪਤਾ ਨਹੀਂ ਮੈਨੂੰ ਕੀ ਹੁੰਦਾ ਵਾ।
ਹੂੰ।
ਮੇਰਾ ਜੀ ਕਰਦਾ ਮੈਂ ਕਿਤੇ ਮਿਲ ਹੀ ਆਵਾਂ ਜਾ ਕੇ।
ਚੱਲ ਉਹ ਤਾਂ ਕੋਈ ਨਹੀਂ, ਤੂੰ ਜਦੋਂ ਮਰਜ਼ੀ ਚੱਲ ਜੀ। ਤੇ ਉਦਾਂ ਇਹ ਆ ਵੀ ਜਿਹੜਾ ਕੰਮ ਉਹ ਆਇਆ ਸੀ, ਜਿਹੜੇ ਕੰਮ ਵਾਸਤੇ, ਉਹ ਕੰਮ ਕਰਦੇ ਤੂੰ, ਫਿਰ ਕੀ ਆ?
ਚਲ ਉਹ ਤਾਂ ਮੈਂ ਬਾਅਦ ਵਿੱਚ ਵੇਖ ਲਾਂਗੀ, ਪਰ ਹੁਣ ਨਾ ਜਦੋਂ ਤੋਂ ਨਹੀਂ ਆਇਆ ਉਦੋਂ ਤੇ ਮੈਨੂੰ ਨਹੀਂ ਇੰਨਾ ਖਿਆਲ ਆਉਂਦਾ।
ਹੂੰ।
ਹੁਣ ਜਦੋਂ ਦਾ ਹੋ ਕੇ ਗਿਆ ਨਾ, ਉਦੋਂ ਦਾ ਇਉਂ ਆ ਵੀ ਜਿੱਦਾਂ ਮੈਨੂੰ ਖਿੱਚ ਪੈਂਦੀ ਹੈ।
ਮੇਰੀ ਗੱਲ ਸੁਣ, ਉਹ ਤੇ ਤੇਰੀ ਗੱਲ ਠੀਕ ਆ, ਫਿਰ ਵੀ ਤੂੰ ਜੇ ਇਹ ਗੱਲ ਵਾ ਨਾ ਤੇ ਤੂੰ ਜਿੱਦਾਂ ਉਹ ਕਹਿੰਦਾ ਉਦਾਂ ਹੀ ਕਰ ਲਾ, ਕੋਈ ਗੱਲ ਨਹੀਂ। ਜੇ ਉਹਨਾਂ ਦੀ ਮਾਂ ਨਹੀਂ ਮਿਲਦੀ ਤਾਂ ਨਾ ਮਿਲੇ, ਕੀ ਪਤਾ ਇਹੋ ਤੈਨੂੰ ਮਿਲਣ ਡੈ ਪੈਣ ਮੁੜ ਕੇ।
ਚੱਲ ਖਸਮਾਂ ਨੂੰ ਖਾਏ, ਪੈਲੀ ਨੂੰ ਕੀ ਕਰਨਾ ਵਾ।
ਜੇ ਆਊਗੀ ਠੀਕ ਆ, ਨਾ ਆਊਗੀ ਨਾ ਸਹੀ।
ਮੈਨੂੰ ਨਹੀਂ ਇੰਨਾ ਹੈਗਾ।
ਹੈਂ?
ਮੈਨੂੰ ਮਾਸਾ ਲਾਲਚ ਨਹੀਂ ਗਾ। ਜੇ ਉਹਦਾ ਜੀ ਕਰੇਗਾ ਮਿਲੇਗੀ, ਪਰ ਇਹ ਨਿਆਣੇ ਮੁੰਡੇ ਦਾ ਕੀ ਕਸੂਰ?
ਫਿਰ ਵੀ ਤੇਰਾ ਆਪਣਾ ਵਾ।
ਫਿਰ ਵੀ ਮੇਰਾ ਭਤੀਆ ਵਾ।
ਉਹ ਨਾਲੇ ਸਾਨੂੰ ਕਿਹੜਾ ਕੋਈ ਲਾਲਚ ਵਾ? ਉਹ ਤਾਂ ਉਹਦੀ ਮਾਂ ਨੂੰ ਡਰਾਵਾ ਦੇਣ ਕਰਕੇ ਹੀ ਇੰਨਾ ਕੁ ਕੰਮ ਰੋਕ ਕੇ ਰੱਖਿਆ ਵਾ।
ਮਾਂ ਕਰਕੇ ਤੇ ਜੀ ਨਹੀਂ ਕਰਦਾ। ਜੇ ਕਿਤੇ ਮਾਂ ਸਿੱਧੀ ਹੋ ਜੇ, ਮੈਂ ਤੇ ਅੱਜ ਹੀ ਲਿਖ ਕੇ ਦੇ ਦਾਂ।
ਜੇ ਨਹੀਂ ਨਾ ਸਿੱਧੀ ਹੁੰਦੀ ਤੇ ਨਾ ਹੋਵੇ। ਉਹਨਾਂ ਵਿਚਾਰਿਆਂ ਕੋਲ ਅੱਗੇ ਕਿੰਨੀ ਕੁ ਜ਼ਮੀਨ ਆ, ਹੈਂ? ਤੇ ਕੀ ਸੋਚਣਗੇ ਵੀ ਸਾਡੀ ਭੂਆ ਲੱਗਦੀ ਸੀ ਤੇ ਮੁੜ ਕੇ ਸਾਡੀ ਪੈਲੀ ਲੈ ਗਈ। ਪਿੰਦਰ ਦੇ ਨਾਨਕਿਆਂ ਦੀ ਗੱਲ ਕਰਨ ਡਿਆ ਵਾਂ।
ਹੂੰ।
ਠੀਕ ਆ ਕਿ ਨਹੀਂ? ਚੱਲ ਜੇ ਇਹਨੂੰ ਇੰਨਾ ਕੁ ਦਾਬਾ ਵੱਜੂਗਾ ਤੇ ਉਹਨਾਂ ਕੋਲ ਪੈਲੀ ਨਾ ਲਵੇ, ਪਰ ਇਹ ਆ ਵੀ ਜੇ ਕਿੱਲਾ ਲੈ ਵੀ ਆਊਗੀ, ਇਹਦਾ ਤਾਂ ਕੁਛ ਨਹੀਂ ਬਣਨਾ ਤੇ ਉਹਨਾਂ ਵਿਚਾਰਿਆਂ ਦਾ ਤਾਂ ਥੇ ਕਰ ਆਊਗੀ ਨਾ।
ਮੈਂ ਫਿਰ ਪਿੰਦਰ ਨੂੰ ਫੋਨ ਲਾ ਕੇ ਕਹਿ ਦਿੰਨੀ ਵੀ ਪੁੱਤ ਤੂੰ ਜਿੱਦਾਂ ਵੀ ਕਹੇਗਾ ਨਾ, ਮੈਂ ਤੇਰੇ ਨਾਲ ਉਦਾਂ ਹੀ ਸਹਿਮਤ ਹਾਂ।
ਕਰ ਲਾ ਤੂੰ ਗੱਲ। ਚੱਲ ਇੰਨੇ ਚਿਰਾਂ ਦੀ ਤਰਸਣ ਡਈ ਆ ਵੀ ਪੇਕਿਆਂ ਤੋਂ ਕੋਈ ਆਉਂਦਾ ਨਹੀਂਗਾ। ਜੇ ਤੂੰ ਉਹਦੇ ਨਾਲ ਮੁੰਡੇ ਨਾਲ ਵਿਚਾਰੇ ਨਾਲ ਰਲ ਕੇ ਰਹੇਂਗੀ ਤੇ ਕੋਈ ਗੱਲ ਨਹੀਂ, ਉਹਦੇ ਵੀ ਮਨ 'ਚ ਹੋਊਗਾ ਵੀ ਮੇਰੇ ਨਾਲ ਸਹਿਮਤ ਨੇ ਤੇ ਆਉਣ ਜਾਣ ਡੈ ਪੈਣਗੇ, ਮਿਲੇ ਗਿਲੇਂਗੇ। ਠੀਕ ਆ ਕਿ ਨਹੀਂ?
ਚੱਲ ਕੋਈ ਨਹੀਂ, ਲਾਉਂਦੀ ਮੁੰਡੇ ਨੂੰ ਫੋਨ।
ਪਿੰਦਰ, ਆਣਾ ਕੋਈ ਫੋਨ ਆਉਣ ਡਿਆ ਵਾ।
ਇਹ ਤਾਂ ਭੂਆ ਦਾ ਵਾ।
ਤੇ ਲੈ ਤੁਸੀਂ ਨੰਬਰ ਸੇਵ ਕਰੋ ਹਾਂ, ਹੋਰ ਵੀ ਕੋਈ ਚੁੱਕ ਲੇ।
ਹੈਲੋ, ਸਤਿ ਸ਼੍ਰੀ ਅਕਾਲ ਭੂਆ ਜੀ। ਵਧੀਆ ਵਧੀਆ, ਤੁਸੀਂ ਸੁਣਾਓ? ਹਾਂਜੀ।
ਚਲ ਚੰਗਾ ਸਗੋਂ ਮੰਮੀ ਸੁੱਤੇ ਨੇ, ਬੂਹਾ ਬੰਦ ਕਰ ਦੇਣੀ, ਕਿਤੇ ਆਵਾਜ਼ ਸੁਣ ਕੇ ਉੱਠ ਹੀ ਨਾ ਪੈਣ।
ਨਵਦੀਪ, ਭੂਆ ਗਈ ਏ ਮੰਨ।
ਅੱਛਾ।
ਆਂਦੀ ਜਿੱਦਾਂ ਕਹੇਗਾ ਉਦਾਂ ਹੀ ਕਰ ਲਾਂਗੇ।
ਚਲ ਚੰਗਾ ਸਗੋਂ ਮੰਨ ਗਏ ਨੇ। ਪਿੰਦਰ, ਵਾਹਿਗੁਰੂ ਨੇ ਸਾਥ ਤੇ ਸਾਡਾ ਆਪੇ ਦੇਣਾ ਸੀ। ਉਹਨਾਂ ਨੇ ਮਨ ਮਿਹਰ ਪਾ ਹੀ ਦਿੱਤੀ ਉਹਨਾਂ ਦੇ ਕਿ ਅਸੀਂ ਚੰਗਾ ਕੰਮ ਕਰਨ ਦੇ, ਅਸੀਂ ਕਿਹੜਾ ਕੋਈ ਮਾੜਾ ਕੰਮ ਕਰਨ ਦੇ ਆ।
ਬਿਲਕੁਲ ਸਹੀ ਗੱਲ ਹੈ। ਹੁਣ ਮੰਮੀ ਕਿੱਥੇ ਹੈ?
ਮੰਮੀ ਅੰਦਰ ਸੁੱਤੇ ਜੀ, ਪਰ ਇੱਕ ਗੱਲ ਹੈ, ਮੰਮੀ ਨੂੰ ਸ਼ੋਅ ਨਾ ਹੋਣ ਦਿਓ। ਉਹਨਾਂ ਨੇ ਕਿਉਂ ਚਾਂ ਚੱਕ ਕੇ ਭੂਆ ਨੇ ਫੋਨ ਕਰਕੇ ਤੇ ਆਹ ਵਾਲੀ ਗੱਲ ਮੈਨੂੰ ਕਹੀ ਏ।
ਤੇ ਇਦਾਂ ਹੀ ਕਹਿਣਾ, ਹੋਰ ਕੀ ਮੈਂ ਦੱਸਣਾ ਵੀ ਮੈਂ ਉੱਥੇ ਗਿਆ ਹਾਂ।
ਉਹੀ ਤੇ ਮੈਂ ਤੁਹਾਨੂੰ ਕਹਿੰਦੀ ਕਿ ਵੇਲੇ ਗੱਲ ਮੂੰਹੋਂ ਨਿਕਲ ਜਾਂਦੀ ਹੈ ਨਾ।
ਉਹ ਨਹੀਂ ਨਹੀਂ, ਤੇ ਤੂੰ ਵੀ ਮੂੰਹ ਬੰਦ ਹੀ ਰੱਖੀ।
ਮੈਂ ਤੁਹਾਡੇ ਲਾਗੇ ਆਉਂਦੀ ਨਹੀਂ ਆ, ਤੁਸੀਂ ਜਾ ਕੇ ਆਪ ਹੀ ਗੱਲ ਕਰ ਲਓ ਉਹਨਾਂ ਦੇ ਨਾਲ।
ਆਹੋ। ਚੱਲ ਮੈਂ ਡਰਾਵਾ ਦੇਣਾ ਥੋੜਾ ਜਿਹਾ।
ਵੇਖੀ ਹੁਣ ਇਹਨਾਂ ਨੂੰ ਝਟਕਾ ਲੱਗਦਾ ਕਿੱਦਾਂ। ਇਹ ਬਹੁਤੇ ਪ੍ਰਧਾਨ ਬਣੇ ਫਿਰਦੇ ਸੀ, ਕਿਸੇ ਨੂੰ ਟਿਕਣ ਹੀ ਨਹੀਂ ਦਿੰਦੇ। ਹਰ ਜਗ੍ਹਾ ਤੇ ਗੱਲਾਂ ਕਰਦੇ ਸੀ ਕਿ ਮੈਂ ਹੀ ਸੱਚੀ, ਤੁਸੀਂ ਸਾਰੇ ਝੂਠੇ ਹੋ। ਹੁਣ ਪਤਾ ਲੱਗੂਗਾ ਨਾ ਇਹਨਾਂ ਨੂੰ।
ਮੰਮੀ, ਮੰਮੀ ਤਾਂ ਉੱਠੋ ਹਾਂ।
ਆਏ ਹਾਏ, ਕੀ ਆਖਣਾ ਈ? ਤੁਹਾਨੂੰ ਵੀ ਨੀ ਚਾਅ ਆਉਂਦਾ ਜਿੰਨਾ ਚਿਰ ਨਾ ਮੇਰੇ ਕੋਲੋਂ ਕੋਈ ਚਾਰ ਸੁਣ ਨਾ ਲਓ। ਕੀ ਆਖਣਾ ਈ?
ਫੋਨ ਆਇਆ ਜੀ ਭੂਆ ਦਾ।
ਕਿਹੜੀ ਭੂਆ ਦਾ?
ਭੂਆ ਜਸਵਿੰਦਰ ਦਾ, ਹੋਰ ਕਿਹਦਾ?
ਹਾਏ ਹਾਏ, ਉਹਦਾ ਕਿੱਧਰੋਂ ਫੋਨ ਆ ਗਿਆ ਤੁਹਾਨੂੰ? ਕਦੀ ਅੱਗੇ ਨਾ ਕਦੀ ਪਿੱਛੇ ਨਾ, ਉਹਦਾ ਚੇਤਾ ਤੁਹਾਨੂੰ ਕਿੱਦਾਂ ਆ ਗਿਆ ਵਾ?
ਮੰਮੀ ਸਾਨੂੰ ਨਹੀਂ ਆਇਆ, ਉਹਨਾਂ ਨੂੰ ਆਇਆ ਏ। ਉਹਨਾਂ ਫੋਨ ਕੀਤਾ ਏ ਮੈਨੂੰ।
ਵੇ ਤੇਰਾ ਨੰਬਰ ਉਹਨਾਂ ਕੋਲੋਂ ਕਿੱਥੋਂ ਆ ਗਿਆ ਤੇ ਕੀ ਆਂਦੀ ਸੀ ਨਾਲੇ?
ਕਹਿਣਾ ਕੀ ਮੰਮੀ, ਉਹਨਾਂ ਤੇ ਨਵੀਂ ਪਸੂੜੀ ਪਾਤੀ ਏ।
ਕਾਹਦੀ ਕਸੂਰੀ ਪਾਤੀ ਹੈ?
ਭੂਆ ਆਂਦੀ ਮੇਰਾ ਹਿੱਸਾ ਦਿਓ ਮੈਨੂੰ।
ਤੇ ਉਹਦਾ ਹਿੱਸਾ ਕਿੱਦਾਂ ਬਣਦਾ? ਨਾ ਸਾਡੇ ਨਾਲ ਮਿਲਦੀ ਨਾ ਵਰਤਦੀ ਕਿਤੇ।
ਤੱਜੇ ਤੇ ਮੰਮੀ ਮੰਗਣ ਡੇ ਨੇ, ਆਂਦੇ ਜਦੋਂ ਆਉਣਾ ਨਹੀਂ ਜਾਣਾ ਨਹੀਂ ਤੇ ਕਾਹਦੇ ਲਈ ਤੁਹਾਨੂੰ ਫਰੀ ਦੀ ਪੈਲੀ ਛੱਡ ਛੜੀਏ, ਪੂਰੇ ਪੰਜ ਕਿੱਲੇ ਬਣਦੀ ਏ। ਤੇ ਮੈਂ ਤੇ ਬੜੇ ਤਰਲੇ ਮਾਰੇ ਪਰ ਉਹਨਾਂ ਇੱਕ ਨਹੀਂ ਸੁਣੀ ਮੇਰੀ। ਆਂਦੇ ਆਪਣੀ ਮਾਂ ਨੂੰ ਸੁਣਾ ਦੇ ਦੇ ਤੇ ਸਿੱਧੇ ਤਰੀਕੇ ਨਾਲ ਦੇਣੀ ਜੇ ਕਿ ਜਾਂ ਕੇਸ ਲਾਈਏ।
ਉਹਨੂੰ ਆਖੀ ਲਾ ਦੇ ਤੂੰ ਕੇਸ, ਵੇਖ ਲਾਂਗੇ ਤੇਰੇ ਨਾਲ।
ਉਹ ਤਾਂ ਮੰਮੀ ਹੁਣ ਦੇਣੀ ਪੈਣੀ ਉਹਨਾਂ ਨੂੰ, ਉਹਨਾਂ ਦਾ ਹਿੱਸਾ ਬਣਦਾ ਵਾ। ਤੇ ਨਾਲੇ ਆਂਦੇ ਨੇ ਹੁਣ ਜਿੱਦਣ ਫੋਨ ਕਰਾਂਗੇ ਨਾ ਤੇ ਉੱਥੇ ਆ ਜਾਇਓ, ਆਣ ਕੇ ਨਾ ਕਰ ਦਿਓ, ਜੇ ਨਹੀਂ ਤੇ ਫਿਰ ਕਾਨੂੰਨੀ ਕਾਰਵਾਈ ਕਰਕੇ ਤੇ ਫਿਰ ਅਸੀਂ ਕਢਾ ਲੈਣੀ ਜੇ ਪੈਲੀ। ਮੈਂ ਤੇ ਮੰਮੀ ਇੱਕ ਭੂਆ ਨੂੰ ਕਿਹਾ, ਮੈਂ ਕਿਹਾ ਭੂਆ ਚੰਗੇ ਲੱਗੋਗੇ ਇਦਾਂ ਵੀ ਪੈਲੀ ਖੜਦੇ? ਪਤਾ ਕੀ ਆਂਦੇ ਸੀ? ਆਂਦੇ ਤੇਰੀ ਮਾਂ ਨੇ ਨਹੀਂ ਲਿਆਂਦੀ।
ਵੇ ਮੈਂ ਕਿਹੜਾ ਉੱਥੋਂ ਆਪਣਾ ਹਿੱਸਾ ਲੈ ਆਈ ਆ, ਵਗਨ ਤੇ ਉੱਥੇ ਹੀ ਡਈ ਆ ਨਾ।
ਭਾਵੇਂ ਮੰਮੀ ਵਗਣ ਦੀ ਮੰਗਣ ਤੇ ਡਏ ਆ ਨਾ, ਉਹਨਾਂ ਤੇ ਕਿਹੜੀ ਤੁਸੀਂ ਨਾ ਕਰਤੀ ਏ। ਤੇ ਇਹੋ ਜਿਹੀਆਂ ਗੱਲਾਂ ਛੁਪੀਆਂ ਨਹੀਂ ਰਹਿੰਦੀਆਂ ਤੁਹਾਡੇ ਜੀ ਚ ਕਿ ਮੈਂ ਬੜੀ ਚਲਾਕ ਆ। ਅਗਲਿਆਂ ਕਦੀ ਫੋਨ ਨਹੀਂ ਕੀਤਾ ਸਾਨੂੰ, ਹੁਣ ਚੇਚਾ ਫੋਨ ਕੀਤਾ ਵੀ ਸਾਡੀ ਪੈਲੀ ਦਓ।
ਤੇ ਹੁਣ ਫਿਰ ਕੀ ਬਣੇਗਾ?
ਉਹੀ ਤਾਂ ਮੰਮੀ ਮੈਂ ਸੋਚਣ ਡਿਆ ਵਾਂ। ਮੈਂ ਤਾਂ ਬੜੇ ਤਰਲੇ ਮਾਰੇ, ਮੈਂ ਕਿਹਾ ਭੂਆ ਜੀ ਨਾ ਇਦਾਂ ਕਰੋ। ਆਂਦੇ ਜਦੋਂ ਆਉਣ ਨਹੀਂ ਜਾਣ ਨਹੀਂ ਤੇ ਅਸੀਂ ਕਾਹਨੂੰ ਛੱਡੀਏ ਤੁਹਾਨੂੰ। ਉਧਰੋਂ ਮੰਮੀ ਕਿੱਲਾ ਆਉਣੀ ਤੇ ਇੱਥੋਂ ਪੰਜ ਕਿੱਲੇ ਜਾਣੇ ਜੇ, ਤੁਸੀਂ ਆਪਣੇ ਆਪ 'ਚ ਬੜੇ ਚਲਾਕ ਬਣੇ ਫਿਰਦੇ ਹੋ।
ਇੰਨਾ ਲਾਲਚ ਚੰਗਾ ਨਹੀਂ ਹੁੰਦਾ। ਸਿਆਣੇ ਸੱਚ ਹੀ ਜਾਂਦੇ ਆ, ਕਈ ਰੇ ਲੈਣੀਆਂ ਤੇ ਦੇਣੀਆਂ ਵੀ ਪੈ ਜਾਂਦੀਆਂ ਆ। ਤੁਹਾਡਾ ਲਾਲਚ ਹੀ ਲੈ ਕੇ ਬਹਿ ਗਿਆ ਜੇ ਹੁਣ। ਜੇ ਭੂਆ ਸੱਚੀ ਪੈਲੀ ਲੈ ਗਈ ਤਾਂ ਸਾਡੇ ਕੋਲ ਤਾਂ ਮੰਮੀ ਬਚਣਾ ਹੀ ਨਹੀਂ ਕੁਝ।
ਵੇ ਐਵੇਂ ਨਾ ਤੂੰ ਫਿਕਰ ਕਰ, ਸਭ ਕੁਝ ਹੀ ਸਾਡੇ ਨਾਲ ਕਰ ਗਈ ਸੀ, ਮਗਰੋਂ ਹੀ ਬਾਅਦ ਵਿੱਚ ਹੀ ਗੁੱਸੇ ਰਾਜੀ ਹੋਈ ਸੀ ਸਾਡੇ ਨਾਲ।
ਉਹ ਮੰਮੀ ਮੈਨੂੰ ਪਤਾ ਵਾ ਜਿਹੜੀ ਕਰ ਗਈ ਸੀ, ਉਹ ਕੱਲੀ ਕੀਤੀ ਸੀ ਵਸੀ ਤੇ ਅੱਜ ਕੱਲ ਮੰਮੀ ਸਭ ਕੁਝ ਹੋ ਜਾਂਦਾ, ਉਹ ਟੁੱਟ ਵੀ ਜਾਂਦੀ ਏ।
ਟੁੱਟ ਜਾਂਦੀ ਹੈ?
ਲੈ ਤੇ ਹੋਰ, ਐਵੇਂ ਭੁਲੇਖੇ 'ਚ ਨਾ ਰਿਓ ਤੇ ਮੇਰੀ ਮੰਨੋ ਤੇ ਤਰਲਾ ਮਿਹਨਤ ਕਰੋ ਉਹਨਾਂ ਦਾ।
ਚੱਲ ਕੋਈ ਨਹੀਂ ਪਿੰਦਰ, ਤੂੰ ਫਿਕਰ ਨਾ ਕਰ ਤੇ ਮੈਂ ਜਾਨੀ ਆ ਸਰਪੰਚ ਵੱਲ, ਉਹਦੇ ਕੋਲ ਸਾਰੀ ਸਲਾਹ ਲੈਣੀ ਆ।
ਮੰਮੀ ਸਰਪੰਚ ਉਹ ਕਾਹਦੀ ਸਲਾਹ ਲੈਣੀ ਜੇ ਤੁਸੀਂ ਨਿਆਣਿਆਂ ਵਾਲੀਆਂ ਗੱਲਾਂ ਕਰਨ ਡਏ ਹੋ। ਇਹ ਹੁਣ ਤੁਹਾਡੇ ਸੋਚਿਆ ਕੁਝ ਹੋਣਾ ਜੇ।
ਸੱਚੀ ਮੁੱਚੀ ਪੈਲੀ ਦੇ ਪੰਜ ਕਿੱਲੇ ਆ ਤੇ ਜੇ ਉਹ ਲੈ ਗਈ ਤੇ ਮੇਰੇ ਪੁੱਤਰ ਕੋਲ ਮਗਰ ਕੀ ਬਚਣਾ ਵਾ? ਐਵੇਂ ਆਂਦੇ ਨੇ, ਇਹ ਜਿਹੜੀਆਂ ਹੇਠੀਆਂ ਜੇਠੀਆਂ ਨੇ ਧੀਆਂ ਪੁੱਤਰਾਂ ਦੇ ਅੱਗੇ ਹੀ ਆਉਂਦੀਆਂ ਨੇ। ਚੱਲ ਮੈਂ ਕੋਈ ਨਹੀਂ ਸਲਾਹ ਕਰਨੀ ਆ ਕਿਸੇ ਨਾਲ ਵੀ ਕਿੱਦਾਂ ਫਿਰ ਕਰਨਾ।
ਕਵਲ, ਭਾਜੀ ਦਾ ਫੋਨ ਆਉਣ ਡਿਆ ਨਾ, ਗੱਲ ਕਰ ਲਾ ਤੇ ਬਾਅਦ 'ਚ ਸਾਨੂੰ ਫੋਨ ਲਾਈ, ਆਪਣੇ ਵੀਰ ਨਾਲ ਗੱਲ ਕਰੀ, ਉਹਨਾਂ ਨੇ ਬੜੇ ਖੁਸ਼ ਹੋਣਾ ਵਾ। ਚੱਲ ਠੀਕ ਆ। ਲਵ ਨੂੰ ਦੱਸ ਕੇ ਆਉਣੀ ਆ, ਉਹਨਾਂ ਬੜੇ ਹੀ ਖੁਸ਼ ਹੋ ਜਾਣਾ ਵਾ। ਲਵ, ਤਾਂ ਉੱਠੋ, ਤੁਹਾਨੂੰ ਖੁਸ਼ਖਬਰੀ ਸੁਣਾਵਾਂ।
ਕਾਹਦੀ ਖੁਸ਼ਖਬਰੀ ਆ ਗਈ ਹੈ ਗੁਰਲੀਨ?
ਕਵਲ ਦੇ ਕਾਗਜ਼ ਨਿਕਲ ਆਏ।
ਕਵਲ ਦੇ ਕਾਗਜ਼ ਨਿਕਲ ਆਏ?
ਬਾਹਰ ਦੇ। ਭਾਜੀ ਦਾ ਫੋਨ ਆਇਆ ਸੀ ਤੇ ਆਂਦੀ ਦੱਸਣ ਡੇ ਸੀ।
ਲੈ ਗੁਰਲੀਨ, ਤੇ ਵਾਕਈ ਬੜੀ ਖੁਸ਼ੀ ਵਾਲੀ ਗੱਲ ਆ, ਇਹ ਤੇ ਪ੍ਰਮਾਤਮਾ ਨੇ ਕਿਰਪਾ ਕਰਤੀ। ਤੇ ਤੂੰ ਮੇਰੀ ਨਹੀਂ ਗੱਲ ਕਰਾਈ ਉਹਨਾਂ?
ਮੇਰੇ ਨਾਲ ਕਿਹੜੀ ਪੂਰੀ ਗੱਲ ਹੋਈ ਆ, ਹਜੇ ਥੋੜੀ ਜੀ ਗੱਲ ਹੋਈ ਆ ਤੇ ਵਿੱਚ ਫੇਰ ਭਾਜੀ ਦਾ ਫੋਨ ਆਉਣ ਡੈ ਪਿਆ। ਕੋਈ ਗੱਲ ਨਹੀਂ, ਆਂਦੀ ਮੈਂ ਲਾਵਾਂਗੀ।
ਗੁਰਲੀਨ, ਸਹੀ ਪੁੱਛੇ ਨਾ, ਬੜੀ ਟੈਨਸ਼ਨ ਸੀ ਆਹ ਤੇ ਗੁਰੂ ਰਾਮਦਾਸ ਨੇ ਨੇੜੇ ਹੋ ਕੇ ਗਰੀਬਾਂ ਦੀ ਸੁਣੀ ਆ ਤੇ ਬੜਾ ਹੀ ਵਧੀਆ ਹੋ ਗਿਆ ਜੀ। ਇਹ ਆ ਵੀ ਹੁਣ ਕਵਲ ਵੀ ਜਾਏਗੀ ਤੇ ਆਪਣਾ ਆਰਾਮ ਨਾਲ ਰਹਿਣਗੇ ਕਿ ਨਹੀਂ, ਸਾਡੀ ਵੀ ਟੈਨਸ਼ਨ ਕੋਈ ਨਾ ਹੋਊਗੀ।
ਦੋਵੇਂ ਜੀ। ਪਰ ਤੁਸੀਂ ਕਾਹਲੇ ਪੈ ਜਾਂਦੇ ਸੀ ਨਾ, ਮੈਂ ਕਿਹਾ ਇਹ ਕਾਹਲੇ ਨਹੀਂ ਪੈਈਦਾ।
ਉਹ ਨਹੀਂ, ਮੈਂ ਕਾਹਲਾ ਨਹੀਂ ਪੈਂਦਾ ਗਾ ਗੁਰਲੀਨ।
ਤੁਸੀਂ ਆਂਦੇ ਸੀ ਲੈ ਆਈਏ ਕਵਲ ਨੂੰ ਘਰ, ਨਹੀਂ ਲਿਆਂਦਾ ਤਾਂ ਚੰਗੇ ਆ ਨਾ।
ਸਹੀ ਗੱਲ ਆ ਗੁਰਲੀਨ, ਕਦੇ ਕਦੇ ਵਾਕਈ ਬੰਦੇ ਨਾ ਕਾਹਲੀ 'ਚ ਫੈਸਲਾ ਕੋਈ ਕਰ ਜਾਂਦੇ ਆ। ਮੈਂ ਗੁੱਸੇ 'ਚ ਆ ਸਹੀ ਗੱਲ, ਪਰ ਤੂੰ ਮੈਨੂੰ ਕੰਟਰੋਲ ਤੋਂ ਕਰ ਲਿਆ ਤੇ ਅੱਜ ਵੀ ਚੰਗਾ ਹੀ ਹੋ ਗਿਆ ਸਭ ਕੁਝ ਹੈ ਨਾ।
ਨਾਲੇ ਉਹਨਾਂ ਵੀ ਇੱਕ ਵਾਰੀ ਗਲਤੀ ਕੀਤੀ ਸੀ ਤੇ ਸੁਧਰ ਹੀ ਗਏ ਆ।
ਉਹ ਇੰਨਾ ਕਿ ਚਲੋ ਹੋ ਵੀ ਜਾਂਦਾ ਜ਼ਿੰਦਗੀ 'ਚ, ਇੱਕ ਅੱਧੀ ਵਾਰ ਸਭ ਕੋ ਗਲਤੀ ਹੋ ਜਾਂਦੀ ਆ, ਪਰ ਇਹ ਆ ਵੀ ਹੁਣ ਉਹ ਵੀ ਚਲੋ ਠੀਕ ਹੀ, ਸਾਰਾ ਕੁਝ ਰਾਜੀ ਖੁਸ਼ੀ ਆ।
ਹੋਰ।
ਤੇ ਨਾਲੇ ਵੇਲਾ ਹੁਣ ਪਿੰਦਰ ਦੀ ਜਿਹੜੀ ਭੂਆ ਵਾਲਾ ਸੀ, ਉਹ ਵੀ ਕਿੱਡੀ ਵਧੀਆ ਗੱਲਬਾਤ ਹੋਣ ਡਈ ਹੈ ਖੁਸ਼ਖਬਰੀ ਦੀ।
ਚੰਗਾ ਲਵ, ਇੱਕ ਦੂਜੇ ਨੂੰ ਮਿਲਣ ਵਰਤਣਗੇ।
ਤੇ ਲੈ ਗੁਰਲੀਨ, ਹੋਰ ਕੀ ਆ, ਜ਼ਿੰਦਗੀ 'ਚ ਲੈ ਕੇ ਜਾਣਾ ਵਾ ਰਿਸ਼ਤੇ ਨਾਤੇ ਤੇ ਮੋਹ ਪਿਆਰ ਹੀ ਕੰਮ ਆਉਣਾ ਵਾ ਨਾ ਤੇ।
ਪੈਸਾ ਧੇਲਾ ਸਭ ਕੁਝ ਇੱਥੇ ਰਹਿ ਜਾਣਾ ਵਾ।
ਪੈਸਾ ਵੀ ਇੱਥੇ ਰਹਿ ਜਾਣਾ। ਮੰਨਿਆ ਕਿ ਜਾਇਦਾਦ ਜਿਹੜੀ ਆ ਉਹ ਵੀ ਜ਼ਿੰਦਗੀ 'ਚ ਨਾਲ ਨਾਲ ਚ- ਚੱਲਦੀ ਆ ਤੇ ਜ਼ਰੂਰੀ ਆ, ਜਿੱਥੋਂ ਆਪਾਂ ਰੋਟੀ ਕਮਾ ਕੇ ਖਾਂਦੇ ਹਾਂ। ਪਰ ਸਭ ਤੋਂ ਵੱਡੇ ਅਨਮੋਲ ਰਿਸ਼ਤੇ, ਰਿਸ਼ਤਿਆਂ ਤੋਂ ਵੱਡੀ ਕੋਈ ਚੀਜ਼ ਨਹੀਂ ਹੈਗੀ।
ਅੱਜ ਤੇ ਸੂਰਜ ਬੜਾ ਹੀ ਸੋਹਣਾ ਚੜਿਆ ਵਾ। ਸਵੇਰੇ ਪਿੰਦਰ ਦਾ ਵੀ ਫੋਨ ਆਇਆ ਵੀ ਭੂਆ ਹੁਣੀ ਵੀ ਮਿਲਣ ਡੈ ਪਏ ਆ।
ਤੇ ਅੱਜ ਕਵਲ ਦਾ ਵੀ।
ਸ਼ੁਕਰ ਆ ਮਾਲਕ ਦਾ, ਮੈਂ ਨਾ ਅਸੀਂ ਵੀ ਬੜੇ ਦਿਨ ਮਾੜੇ ਵੇਖੇ ਸੀ। ਕਦੀ ਇਧਰੋਂ ਕੋਈ ਉਲਝਣ ਪੈ ਜਾਂਦੀ ਆ, ਕਦੀ ਚੰਗੇ ਭਲੇ ਨਕੇ ਨਾਲ ਵਸਦੇ ਰਸਦੇ ਉਹਨਾਂ ਕੋਈ ਲੜਾਈ ਝਗੜਾ ਪੈ ਜਾਂਦਾ ਸੀ। ਤੇ ਮੈਨੂੰ ਲੱਗਦਾ ਹੁਣ ਮਹਾਰਾਜ ਨੇ ਸਾਡੇ ਮਾੜੇ ਦਿਨ ਜਿਹੜੇ ਘੱਟ ਤੇ ਆ। ਇਹਨਾਂ ਗੱਲਾਂ ਤੋਂ ਪਤਾ ਲੱਗਣ ਡਿਆ ਵੀ ਹੁਣ ਜਿਹੜੇ ਆ ਚੰਗੇ ਦੇ ਸੰਕੇਤ ਆ।
ਸਿਆਣੇ ਐਵੇਂ ਆਂਦੇ ਆ, ਜਿਹਦੀ ਧੀ ਸੁਖੀ ਉਹਦਾ ਸੰਸਾਰ ਸੁਖੀ।
ਸਹੀ ਗੱਲ ਆ, ਸ਼ੁਕਰ ਆ ਮਾਲਕਾ ਤੇਰਾ, ਗੁਰੂ ਰਾਮਦਾਸ ਨੇੜੇ ਹੋ ਕੇ ਸੁਣੀ।
ਲਾਵਾ ਅੱਜ ਦਿਨ ਨਾ ਬੜਾ ਕਰਮਾਂ ਵਾਲਾ ਵਾ ਤੇ ਮੈਂ ਕਹਿਣ ਡਈ ਆ ਪਲਕ ਦੀ ਵੀ ਐਡਮਿਸ਼ਨ ਕਰਾਈਏ ਤੇ ਰੋਜ਼ ਵੀ ਕਿੰਨੇ ਨੰਬਰਾਂ ਨਾਲ ਪਾਸ ਹੋਈ ਆ।
ਗੁਰਲੀਨ, ਗੱਲ ਤੇ ਤੇਰੀ ਸਹੀ ਆ, ਸਾਰੀ ਪ੍ਰਮਾਤਮਾ ਦੀ ਕਿਰਪਾ ਹੁੰਦੀ ਆ ਵੀ ਬੱਚਾ ਵਧੀਆ ਲਾਇਕ ਨਿਕਲੇ ਤੇ ਪੜ੍ਹੇ ਲਿਖੇ, ਕਿਉਂਕਿ ਮਾਂ ਪਿਓ ਉਹਦੇ ਤੇ ਇਹੋ ਕਰ ਸਕਦਾ ਵਾ ਵੀ ਖਰਚਾ ਲਾ ਸਕਦਾ ਤੇ ਆਪ ਔਖਾ ਸੌਖਾ ਹੋ ਕੇ ਚਾਹੇ ਜਿੱਦਾਂ ਜਿੱਦਾਂ ਵੀ ਇਹ ਬੱਚਿਆਂ ਨੂੰ ਪੜ੍ਹਾਈਦਾ ਵਾ। ਤੇ
ਤੇ ਪੜ੍ਹਾਈ ਦਾ ਤੇ ਮੁੱਲ ਵਾ।
ਤੇ ਤੂੰ ਇਹ ਆ ਵੀ ਇਹਦਾ ਪ- ਪਲਕ ਦਾ ਪਤਾ ਕੀਤਾ ਸਹੀ ਆ ਵੀ ਕਿੰਨਾ ਕੁ ਖਰਚਾ ਆਉਣਾ ਜਾਂ ਕਿੰਨਾ ਵਾ, ਥੋੜਾ ਐਸਟੀਮੇਟ ਵੀ ਹੋਏ ਨਾ ਆਪਾਂ ਨੂੰ।
ਮੈਂ ਰੋਜ਼ ਦੀ ਟੀਚਰ ਨੂੰ ਲਾਇਆ ਸੀ ਫੋਨ ਤੇ ਉਹਨਾਂ ਮੈਨੂੰ ਦੱਸਿਆ ਸੀ ਜਿੰਨਾ ਕੁ ਖਰਚਾ ਆਉਣਾ ਥੋੜਾ ਹੀ ਆਉਣਾ ਹਿਸਾਬ ਦਾ, ਤੁਹਾਨੂੰ ਪਹਿ- ਪਤਾ ਤੇ ਹੈ ਵਾ ਪਹਿਲੇ ਸਾਲ ਦਾਖਲਾ ਜ਼ਿਆਦਾ ਜਾਂਦਾ ਵਾ।
ਉਹ ਨਹੀਂ, ਮੈਂ ਤਦ ਕਰਕੇ ਆਨਾ ਹਾਂ ਵੀ ਮੰਨ ਲਓ ਥੋੜਾ ਜਿਹਾ ਪਤਾ ਹੋਏ ਨਾ ਤੇ ਫਿਰ ਬੰਦਾ ਉਸ ਹਿਸਾਬ ਨਾਲ ਇੰਤਜ਼ਾਮ ਕਰ ਆਉਂਦਾ, ਤੇ ਜੇ ਮੰਨ ਲਾ ਜਾ ਕੇ ਉੱਥੇ ਬਿੱਲ ਬਣਾ ਲਈਏ, ਸਾਰਾ ਕੁਝ ਕਰ ਲਈਏ ਤੇ ਮੁੜ ਕੇ ਪੈਸੇ ਨਾ ਕੋਲ ਹੋਣ ਤੇ ਚੰਗੇ ਨਹੀਂ ਲੱਗੀਦਾ। ਹੁਣ ਤੇ ਕਿਤੋਂ ਸੱਜਾ ਖੱਬਾ ਕਰਕੇ ਤੇ ਲੈ ਜਾਂਗੇ, ਔਖੇ ਸੌਖੇ ਤਾਰ ਲਾਂਗੇ।
ਚੱਲ ਤੁਸੀਂ ਆਪਣੇ ਹਿਸਾਬ ਨਾਲ ਪੈਸੇ ਲੈ ਜਿਓ, ਤੁਹਾਨੂੰ ਪਤਾ ਹੀ ਆ ਰੋਜ਼ ਜਿੱਦਣ ਦਾਖਲ ਕਰਾਈ ਸੀ ਪਹਿਲੇ ਦਿਨ।
ਚੱਲ ਇਹ ਆ ਵੀ ਹੁਣ ਪਲਕ ਵੀ ਜਾਊਗੀ ਤੇ ਦੋਵੇਂ ਭੈਣਾਂ ਆਰਾਮ ਨਾਲ ਜਾਇਆ ਕਰਨਗੀਆਂ ਹਨਾ।
ਨਾਲੇ ਇਹ ਰੋਂਦੀ ਹੁੰਦੀ ਛੋਟੀ, ਮੈਂ ਵੀ ਜਾਣਾ ਮੈਂ ਵੀ ਜਾਣਾ, ਹੁਣ ਪਤਾ ਤੇ ਫੇਰ ਲੱਗੂਗਾ ਜੇ ਨਾਲ ਜਾਇਆ ਕਰੂਗੀ ਤੇ।
ਅੱਗੇ ਰੋਂਦੀ ਹੁੰਦੀ ਨਾ ਤੇ ਹੁਣ ਵੇਖੀ ਹੁਣ ਇਹਨੇ ਦੋ ਕੁ ਦਿਨ ਹੀ ਜਾਣਾ ਹੱਸਦੀ ਮੱਥੇ ਵੀ ਯਾਰ ਉੱਥੇ ਜਾ ਕੇ ਮੈਂ ਸਿਰਫ ਖੇਡਣਾ ਹੀ ਆ। ਤੇ ਜਿੱਦਣ ਗੁਰਲੀਨ ਮੁੜ ਕੇ ਵੇਖੀ, ਜਿੱਦਣ ਉਹਨਾਂ ਨੇ ਮੈਡਮਾਂ ਨੇ ਮੜਿਆ ਕੱਸਿਆ ਤੇ ਇਹਨੇ ਕਹਿਣਾ ਮੈਂ ਨਹੀਂ ਜਾਣਾ ਹੈਗਾ।
ਜਾਏਗੀ, ਜਾਣਾ ਕਿਉਂ ਨਹੀਂ ਆ। ਨਾਲੇ ਆਹ ਫੋਨ ਦਾ ਧਿਆਨ ਰੱਖਿਓ, ਕਵਲ ਦਾ ਫੋਨ ਆਏਗਾ ਤੇ ਗੱਲ ਕਰ ਲਿਓ, ਐਵੇਂ ਲੰਮਦੀ ਨਾ ਰਹੇਗੀ।
ਲੈ ਦ- ਮੈਂ ਨੇ ਤੇ ਆਪ ਹੀ ਅੱਧੇ ਘੰਟੇ ਬਾਅਦ ਪੰਦਰਾਂ ਮਿੰਟ ਬਾਅਦ ਕਰ ਲੈਣਾ, ਮੈਨੂੰ ਤੇ ਆਪ ਗੱਲ ਪਤਾ ਨਹੀਂ ਲਈ ਵੀ ਛੇਤੀ ਮੈਂ ਕਵਲ ਨਾਲ ਗੱਲ ਕਰਾਂ।
ਚਲੋ ਕਰ ਲਿਓ, ਮੈਂ ਨਾ ਥੋੜੇ ਜਿਹੇ ਭਾਂਡੇ ਉਹ ਸਾਫ਼ ਕਰ ਲਾਂ।
ਠੀਕ ਹੈ, ਤੇ ਇੱਕ ਗੱਲ ਹੋਰ ਹੀ ਨਾਲ ਸੁਣੀ ਗੁਰਲੀਨ ਨੇ, ਏਦਾਂ ਕਰ ਜਲਦੀ ਜਰਾ ਕੰਮ ਕਾਜ ਕਰ ਲਾ, ਆਪਾਂ ਜਾਣਾ ਤੇ ਆਈ ਆ ਸਕੂਲ ਪਲਕ ਦੇ, ਤੇ ਇਹ ਆ ਵੀ ਗੁੜੀਆ ਦੋਵਾਂ ਨੂੰ ਤਿਆਰ ਕਰ ਲਾ ਤੇ ਜਾਂਦਿਆਂ ਗੁਰੂ ਘਰ ਜਾ ਕੇ ਪਹਿਲਾਂ ਹਾਜ਼ਰੀ ਦੇ ਕੇ ਮਹਾਰਾਜ ਦਾ ਸ਼ੁਕਰਾਨਾ ਕਰਕੇ ਤੇ ਫੇਰ ਅੱਗੇ ਆਪਾਂ ਜਾਣਾ।
ਹਾਂਜੀ। ਚਲੋ ਕੋਈ ਗੱਲ ਨਹੀਂ, ਮੈਂ ਕਰ ਲੈਂਦੀ ਹਾਂ।
ਨਵਦੀਪ,
ਹਾਂਜੀ।
ਮੈਨੂੰ ਲੱਗਦਾ ਗੱਲ ਬਣੇਗੀ।
ਅੱਛਾ।
ਮੈਂ ਤਾਂ ਚੰਗਾ ਡਰਾਵਾ ਦੇ ਕੇ ਆਇਆ ਵਾਂ।
ਕੀ ਕਹਿੰਦੇ ਨੇ ਵੀ ਦੇ ਦੇਣੀ ਉਹਨਾਂ ਦੀ ਪੈਲੀ?
ਕਿੱਥੇ ਦੇ ਦੇਣੇ ਆ ਅਜੇ ਤੇ, ਆਂਦੇ ਐਵੇਂ ਨਾ ਡਰ, ਕੁਝ ਨਹੀਂ ਹੁੰਦਾ।
ਹੂੰ।
ਤੇ ਮੈਂ ਕਿਹਾ ਮੰਮੀ ਹੁਣ ਨੂੰ ਸਭ ਕੁਝ ਹੋਏ ਨਾ ਵਾ, ਹੁਣ ਨਾ ਮੈਨੂੰ ਲੱਗਦਾ ਮੰਮੀ ਅਸਰ ਕਰਨਗੇ, ਨਹੀਂ ਤੇ ਮੰਮੀ ਤੇ ਕਿਸੇ ਨੂੰ ਕੁਝ ਕਰਨ ਨਹੀਂ ਦਿੰਦੇ, ਇਹ ਤਾਂ ਮਾਰ ਦਿੰਦੇ ਵਾਂ ਨੂੰ ਤਲਵਾਰਾਂ।
ਕਹਿ ਹੁੰਦਾ ਕਿਉਂ ਨਹੀਂ ਆ? ਤੇ ਕੁਝ ਬੋਲੇ ਨਹੀਂ ਆ?
ਬੋਲੇ ਤੇ ਸਹੀ ਹੀ ਅੱਗੋਂ, ਪਰ ਪਹਿਲਾਂ ਵਾਲੀ ਗੱਲਬਾਤ ਹੈ ਨਹੀਂ। ਜਦੋਂ ਲੈਣਾ ਮੈਂ ਭੂਆ ਦਾ ਨਾਂ ਤੇ ਮੰਮੀ ਦੇ ਤੇ ਹੋਸ਼ ਉੱਡ ਗਏ, ਅਸੀਂ ਉਹਨਾਂ ਨੂੰ ਸਾਡਾ ਕਿੱਥੋਂ ਚੇਤਾ ਆ ਗਿਆ। ਮੈਂ ਕਿਹਾ ਪੈਲੀ ਨੂੰ ਡੇ ਜੇ ਅਗਲੇ, ਉਦਾਂ ਪੈ ਗਏ ਸੋਚੀ ਹੁਣ।
ਚੱਲ ਚੰਗਾ ਸਗੋਂ ਇਹਨਾਂ ਨੂੰ ਸਮਝ ਲੱਗ ਜੂਗੀ ਨਾ ਤੇ ਵਧੀਆ ਹੀ ਆ।
ਪਰ ਇੱਕ ਗੱਲ ਹੈ, ਇਹਨਾਂ ਨੂੰ ਪਤਾ ਨਾ ਲੱਗੇ ਕਿ ਵੀ ਆਪਾਂ ਡਏ ਆ ਕਰਨ ਸਭ ਕੁਝ।
ਲੈ ਦੱਸ, ਮੈਂ ਸ਼ੁਦੈਣ ਆ ਕਿ ਮੈਂ ਉਹਨਾਂ ਨੂੰ ਦੱਸਣਾ ਵਾ?
ਵਾਹ, ਉਹ ਨਹੀਂ, ਮੈਂ ਕਿਹਾ ਕਿਸੇ ਵੇਲੇ ਬੰਦਾ ਫੋਨ ਫਾਨ ਤੇ ਕਿਸੇ ਨਾਲ ਲੱਗਾ ਹੁੰਦਾ ਤੇ ਗੱਲ ਕਰ ਹੀ ਲੈਂਦਾ ਵਾ।
ਮੈਂ ਇਹੋ ਜਿਹੀ ਗੱਲ ਕਿ
ਦੂਜੇ ਕੰਨ ਦੂਜੇ ਕੰਨ ਇਹ ਗੱਲ ਜਾਏ ਹੈ ਨਾ।
ਕਰਨੀ ਨਹੀਂ ਕਿਸੇ ਨਾਲ ਇਹ ਗੱਲ, ਬਸ ਸਾਡੇ ਦੋਵਾਂ ਦੇ ਵਿੱਚ ਹੀ ਆ।
ਬਸ ਤੂੰ ਹੀ ਮਾੜਾ ਮੋਟਾ ਡਰਾਈ।
ਕੋਈ ਗੱਲ ਨਹੀਂ, ਜੇ ਕੋਈ ਮੇਰੇ ਨਾਲ ਗੱਲ ਕਰਨਗੇ ਨਾ ਤੇ ਫਿਰ ਮੈਂ ਵੀ ਗਾੜੀ ਉਦਾਂ ਦੀ ਗੱਲ ਕਰਾਂਗੀ ਜਿਹਦੇ ਨਾਲ ਇਹਨਾਂ ਨੂੰ ਲੱਗੂਗਾ ਵੀ ਸੱਚੀ ਉਹਨਾਂ ਨੇ ਪੈਲੀ ਲੈ ਲੈਣੀ ਸਾਡੇ ਤੋਂ।
ਗੱਲ ਤੇ ਕਰਨੀ ਉਹਨਾਂ ਤੇਰੇ ਨਾਲ ਵੀ। ਆਹੋ, ਬਿਲਕੁਲ।
ਚੱਲ ਏਦਾਂ ਕਰਨੀ ਆ, ਮੁੰਡੇ ਨੂੰ ਆਨੀ ਆ ਵੀ ਮੈਨੂੰ ਫੋਨ ਲਾ ਕੇ ਦੇ, ਤੇ ਭੈਣ ਜੀ ਨੂੰ ਆਨੀ ਆ ਵੀ ਜੋ ਗੱਲ ਪਿਛਲੀ ਹੋ ਗਈ ਹੋ ਗਈ, ਉਹਦੇ ਤੇ ਨਾ ਮਿੱਟੀ ਪਾਓ ਤੇ ਅੱਗੋਂ ਰਲ ਮਿਲ ਕੇ ਵਰਤਾਂਗੇ।